ਸੁਰ ਹੁੰਦੇ ਨੌਵਾਂ ਸੁਰ ਹੈ।
ਇਧਰੋਂ ਹੀ ਬਣਦੀ ਐ, ਨਵਾਂ ਅਪਡੇਟ ਆਇਆ ਨਾ ਉਹਦੇ 'ਚ।
ਇਹ ਕਿਹੜਾ ਸਾਲਾ ਉਹ?
ਇਹ ਫੋਨ ਦੇ ਨਾਲ ਫੋਨ।
ਅੱਛਾ, ਬੱਲੇ, ਨਵੇਂ ਫੰਕਸ਼ਨ, ਨਵੇਂ ਫੰਕਸ਼ਨ।
ਓਲੇ, ਹਾਂਜੀ, ਬੰਦੇ ਇੱਧਰ ਵੀ ਆਉਣਗੇ। ਹਾਂਜੀ ਹਾਂਜੀ ਗੁਰੂ ਜੀ, ਚਲੋ ਚਲੋ ਚੱਲੀਏ।
ਉੱਥੇ ਹੀ ਗੇੜੇ ਦੇਈ ਜਾਂਦਾ ਪੰਮਾ,
ਉਹ ਪੰਮਾ ਸ਼ਦਾ ਆਇਆ
ਉੱਥੇ ਹੀ।
ਇੱਧਰ ਹੈ, ਇੱਧਰ ਹੈ, ਇੱਧਰ ਹੈ। ਕਰ ਚੈੱਕ ਸਿਰਾ ਸਿਰਾ ਗੱਲਬਾਤ ਮੁੰਡਿਓ।
ਉਹ ਰੁਕ ਜਾ ਭਰਾਵਾ, ਕੀ ਕਰਾਈ ਜਾਂਦੇ ਆ? ਓਏ, ਮੈਂ ਤਾਂ ਕਹਿ ਕਹਿ ਤੇਰੇ ਨਾਲ ਪਹਿਲਾਂ ਹੀ
ਉਹ ਰੋਕ ਲਾ, ਬਹੁਤ ਹੋ ਗਿਆ ਵਾ। ਬਗਾਨੇ ਆ, ਕੀ ਕਹਿੰਦੇ ਹੁੰਦੇ ਆ, ਬਾਂਦਰ ਹੱਥ ਬੰਦੂਕ ਆਈ ਆ।
ਆ। ਕਿਹਦਾ ਕਰੇ ਮੋ ਮੋੜਾ
ਉਹ ਨਹੀਂ ਨਹੀਂ ਬਾਬਾ, ਚੂੜੇ ਨਹੀਂ, ਚੂੜੇ ਥੋੜਾ।
ਉਹ ਕਿੱਥੇ ਨਹੀਂ ਬੱਚਾ
ਆਓ ਆਓ ਥੱਲੇ ਆ, ਕੋਜਾ ਵੇਟ ਕਰ ਰਹੇ ਤੇ ਆ। ਹਮਰ ਆਪਾਂ ਸੇਲ ਕਰਨੀ, ਕਿੰਨੇ ਦੀ ਲੈਣੀ ਹੈ?
ਇਹ ਕੋਈ ਫਰੀ ਨਾ ਲਵੇ। ਸੱਚੀ ਗਏ ਤੂੰ ਤਾਂ ਸੱਚੀ ਨਿਕਲ ਗਿਆ।
ਉਹ ਸੱਚ ਨਹੀਂ ਕਹੀਦਾ ਹੁੰਦਾ ਸੋਹਣਿਆ।
ਜੱਟਿਆ ਫੋਟੋਆਂ ਖਿੱਚਣੀਆਂ ਇੱਕ ਦੋ ਯਾਰ ਹਮਰ ਅੱਗੇ ਆਪਾਂ।
ਹਾਂ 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 ਹਾਂ, ਖਿੱਚੋ ਖਿੱਚੋ ਖਿੱਚੋ।
ਐ ਨਹੀਂ ਤੂੰ ਖਿੱਚ ਲਈਆਂ।
ਉਹ ਪੰਮੇ, ਉਹ ਬਸ ਕਰ, ਉਰੇ ਆ, ਥੱਲੇ ਥੱਲੇ ਉਤਰ, ਥੱਲੇ ਉਤਰ, ਥੱਲੇ ਉਤਰ। ਹੋ ਬੱਲੇ, ਹੋ ਬੱਲੇ, ਲੈ ਬਣ ਗਈ ਗੱਲ ਮਿੱਤਰੋ। ਦੂਜਾ ਹਾਈ ਚ ਚਲਾਉਣ ਡਿਆ ਏ।
ਹਾਂ, ਇਧਰੋਂ ਵੀ ਫਰੰਟ ਵੀ ਤੇ ਉਧਰ ਵੀ।
ਬਾਬਾ ਚੱਲਿਆ, ਕੀ ਲੈਣਾ ਬਾਬੇ?
ਫੋਨ ਲੈਣ ਚੱਲੇ ਨਵਾਂ।
ਫੋਨ ਲੈ ਗਿਆ ਬਾਬਾ ਨਵਾਂ।
ਮੈਂ ਫੋਨ ਲਏਗਾ ਸਿਲਵਰ ਕਲਰ ਦਾ ਦੋ ਸੌ ਛਪੰਜਾ। ਮਸ਼ਹੂਰੀ ਵੀ ਵਿਖਾ ਦੋ ਮੜੀ, ਮਸ਼ਹੂਰੀ ਵੀ ਵਿਖਾ ਦੋ ਮੜੀ।
ਹੈਂ, ਵਿਖਾ ਦਾਂਗੇ, ਵਿਖਾ ਦਾਂਗੇ। ਨਾ ਨਾ, ਉਹਨਾਂ।
ਨਾ ਜਾਓ ਤੇ ਛਾਲ ਮਾਰ, ਜੰਪਿੰਗ ਕਰ ਦੇ ਪਹਿਲਾਂ।
ਛਾਲ ਮਾਰ। ਆਪਾਂ ਦੋਵੇਂ ਵਲੌਗ ਕਰ ਦੇਣਾ, ਉਹਦੇ ਵਿੱਚ ਪਾ ਦੇਣਾ ਉਹਨੂੰ।
ਉਦੋਂ ਕੱਲ ਵਾਲੇ ਤੇ ਦੇਖੀ ਨਾ।
ਕੱਲ ਨੂੰ ਮਿਕਸ ਹੀ ਕਰ ਦੇਣਾ ਇਹਨੂੰ। ਚੈੱਕ ਕਰ। ਸੱਟਿਆ ਕਰੀਏ ਬਾਬਾ, ਉੱਥੇ ਵੀਡੀਓ ਬਣਾ ਕੇ ਭੇਜਿਆ ਕਰੀ, ਮੈਂ ਇੱਥੇ ਸੁੱਟ ਦਿਆ ਕਰੂੰ।
ਸਿੱਧਾ ਜਾਓ।
ਐਪਲ ਜੇ ਬੀ ਆਈ ਫਾਈ ਇੱਧਰ ਵਾ, ਟੌਪ ਲੈਵਲ
ਉਹਦੇ ਪਾਰਕਿੰਗ।
ਆ। ਪੁੱਠੇ ਬੰਨੇ ਨਾ ਜੰਪ ਕਰ ਲੈ ਬਾਬਾ, ਪੌੜੀ ਬਣ ਜਾਂਦੀ ਧਿਆਨ ਨਾਲ। ਕਿਤੇ YouTube ਵਾਲਾ ਕੰਮ ਚੱਲ ਜੇ ਨਾ ਆਪਣਾ ਵੀ ਬਾਬਾ, ਤੇ ਵਿਹਲੇ ਰਿਹਾ ਕਰੀਏ।
ਸਹੀ ਗੱਲ ਆ।
ਬਸ ਇਦਾਂ ਹੀ ਜਾ ਕੇ ਵੀਡੀਓ ਵਾਡੀਓ ਪਾਈ, ਨਾਲ ਪੈਸੇ ਆ ਜਾਣੇ ਆ।
ਮਟਰ ਗਸ਼ਤੀਆਂ ਦੀ ਸਾਰੀ ਦਿਹਾੜੀ। ਕਿੰਨੇ ਦਸ ਹਜ਼ਾਰ ਵਿਊਆਂ ਤੋਂ ਬਾਅਦ ਆਉਣ ਲੱਗਦੇ ਪੈਸੇ?
ਦਸ ਹਜ਼ਾਰ ਨਹੀਂ, ਹਜ਼ਾਰ ਸਬਸਕ੍ਰਾਈਬਰ ਤੋਂ ਬਾਅਦ ਤੇ ਥੋੜ੍ਹੀਆਂ ਜਿਹੀਆਂ ਹੋਰ ਕੰਡੀਸ਼ਨਾਂ ਹੁੰਦੀਆਂ ਨਾਲ।
ਹੂੰ। ਹਾਂ।
ਪਹਿਲਾਂ ਤਾਂ ਤਿੰਨ ਚਾਰ ਡਾਲਰ ਹੀ ਦਿੰਦੇ ਆ ਉਹ
ਅੱਛਾ, ਰੋਜ਼ ਦੇ ਇੱਕ ਵੀਡੀਓ ਦੇ?
ਵੀਡੀਓ ਦੇ। ਆਹ ਕਿਹੜਾ ਫੋਨ ਆ ਬਾਬਾ?
ਆ ਤੇਰੇ ਵਾਲਾ।
ਸਤਾਰਾਂ ਇਹ ਆਹ ਦੂਜਾ। ਆਹ ਛੋਟਾ ਨਹੀਂ ਸਹੀ ਲੱਗਦਾ ਬਾਬਾ ਸਗੋਂ ਇਹ ਆਹ ਛੋਟਾ ਨਹੀਂ ਸਹੀ ਸਗੋਂ।
ਕਿਹੜਾ? ਉਹ ਨਹੀਂ ਨਹੀਂ, ਆਇਆ ਇਹ ਨਹੀਂ ਲੈਣਾ।
ਆਹ ਵਾ ਤੇਰੇ ਵਾਲਾ ਜਿਹੜਾ ਲੈਣਾ ਤੂੰ।
ਆਪਾਂ ਸੰਤਰੀ ਆ ਕਿੱਥੇ ਦੂਜਾ?
ਹਾਂ, ਸੰਤਰੀ ਆ ਰਿਹਾ।
ਸੰਤਰੀ ਹੋ ਰਿਹਾ। ਤੂੰ ਦੱਸ ਕਿਹੜਾ ਲਈ ਹੁਣ, ਫਾਈਨਲ ਦੱਸ।
ਸੰਤਰੀ ਲੈ ਲਾ, ਸੰਤਰੀ ਲੈ ਲਾ, ਵਧੀਆ ਰੰਗ ਵੀ।
ਹੈਂ? ਦਿਖਾ ਹਾਂ।
ਉਹ ਵੱਜਣ ਲੱਗ ਜਾਣੀ ਪੀਪਣੀ ਪੀਪਣੀ।
ਨਹੀਂ, ਕੰਪੇਅਰ ਤਾਂ ਹੋਣਾ ਚਾਹੀਦਾ।
ਆਹ ਜ਼ਿਆਦਾ ਨਹੀਂ ਵਧੀਆ?
ਕਿਹੜਾ? ਉਹ ਬਾਲਾ ਪਤਲਾ, ਸਲਿਮ ਬਾਲਾ। ਬਸ ਠੀਕ ਹੈ, ਦੱਸ ਜਲਦੀ ਦੱਸ ਕਿਹੜਾ ਫਾਈਨਲ ਕਰੀਏ।
ਤੂੰ ਦੱਸ, ਮੈਂ ਤਾਂ ਉਹ ਲਿਆ, ਤੂੰ ਆਹ ਵੇਖ ਲੈ, ਆਹ ਲੈਣਾ ਤੇ ਆਹ ਲੈ ਲਾ।
ਨਹੀਂ ਯਾਰ, ਸੰਤਰੀ ਨਹੀਂ ਯਾਰ। ਕੰਪੇਅਰ ਵੇਖਿਆ ਜਾਵੇ ਹੋਰ ਨਹੀਂਗਾ। ਨਹੀਂ, ਸਿਲਵਰ ਹੀ ਲਈਏ ਯਾਰ।
ਠੀਕ ਆ, ਸਿਲਵਰ ਲੈ ਲਾ, ਵਧੀਆ ਲੱਗਦਾ ਸਿਲਵਰ।
ਹੈਂ?
ਸਿਲਵਰ ਲੈ ਲਾ।
ਸਿਲਵਰ ਲੈ ਲਈਏ, ਕਰ ਦਈਏ ਫਾਈਨਲ।
ਕਰਦੇ ਫਾਈਨਲ, ਫਾਈਨਲ ਕਰਦੇ ਬਾਬਾ।
ਚੱਲ ਆ ਫਿਰ ਪੁੱਛ ਉਹਨਾਂ ਨੂੰ।
ਬਲੂ ਵਾਲਾ ਆਈ ਬਾਬਾ।
ਹੈਂ?
ਇਹ ਨਹੀਂ ਰੰਗ ਯਾਰ ਸਹੀ, ਇਹ ਬੇਕਾਰ ਜਿਹਾ ਹੀ ਆ।
ਨਹੀਂ ਨਹੀਂ, ਇਹ ਨਹੀਂ, ਇਹ ਨਹੀਂ ਸੋਹਣਾ।
ਆਹ ਨਿੱਕਾ ਜ਼ਿਆਦਾ ਛੋਟਾ ਨਾ, ਨਿੱਕੇ ਤੇ ਕੈਮਰਾ ਕਿੱਡਾ ਤਗੜਾ ਲੱਗਦਾ ਸਾਰਾ ਸਿਸਟਮ।
ਹੈਂ?
ਉਹ ਯਾਰ ਸ- ਉਹਨੇ ਲਿਆ ਹੀ, ਅਰਸ਼ ਨੇ ਲਿਆ ਹੀ ਇਹ।
ਸਿਲਵਰ ਸਿਲਵਰ। ਨਹੀਂ, ਇਹ ਨਹੀਂ ਸੋਹਣਾ।
ਸਤਾਰਾਂ ਲਿਆ ਬਾਬਾ ਕੱਲਾ। ਚਿੱਟਾ ਰੰਗ ਆਹ ਕਿਹੜਾ ਰੰਗ ਆਇਆ? ਵਾਹ ਜੀ ਵਾਹ, ਰੰਗ ਹੀ ਬੜੇ ਆਏ ਆ ਇਹਦੇ ਚ, ਰੰਗ ਪੂਰੇ ਕੱਢੇ ਇਹਨਾਂ ਨੇ ਨਾ।
ਉਹ ਯਾਰ ਮੈਂ ਇੱਥੇ ਆ ਕੇ ਹੁਣ।
ਚੱਕ ਵੀ ਬਾਬਾ।
ਓਕੇ।
ਹਾਂ, ਬਟ ਬਹੁਤ ਵਧੀਆ।
ਹਾਂ, ਵਧਾਈਆਂ ਵਧਾਈਆਂ ਹੋਈਆਂ ਵੀ।
ਮੈਂ ਲੈ ਲਿਆ ਮਿੱਤਰੋ ਨਵਾਂ ਫੋਨ। ਆ ਕਵਰ ਮੇਰਾ ਖੋਲਿਆ ਵਾ।
ਫਾਈਨਲੀ ਫਾਈਨਲੀ ਇਹ ਸੇਵਾ ਸੇਵਾ ਕਰਾਈ ਹੈ ਜੱਸੇ ਵੱਲੋਂ।
ਆ ਕਵਰ ਕਿਹਦਾ ਪਾਇਆ ਆ ਨਾਲ? ਹੋਰ ਕੋਈ ਬਾਬਾ ਆ ਲੈਣਾ ਕੁਛ ਇਧਰੋਂ? ਪੂਰੀ ਖੁਸ਼ੀ ਨਹੀਂ ਬਾਬਾ ਤੈਨੂੰ?
ਲੈ ਪੂਰਾ ਜਾ ਚੜਿਆ ਪਿਆ, ਚੰਡੀਗੜ੍ਹ ਹੀ ਪਈ ਹੈ।
ਕਿੱਦਾਂ ਫਿਰ ਮਤਲਬ?
ਨਹੀਂ, ਇਹ ਸਾਲੇ ਕੀ ਹਿਸਾਬ ਦਾ ਹਫਤੇ ਬਾਅਦ ਇੰਸ਼ੋਰੈਂਸ ਕਰਾਂਗੇ।
ਇਹ ਹਫ਼ਤੇ ਬਾਅਦ ਤਾਂ ਦਿੰਦੇ ਆ ਵੀ ਕਹਿੰਦੇ ਤੋੜ ਦੋ ਪਹਿਲਾਂ ਤੁਸੀਂ ਮੜਾਇਆ ਪੱਲੋਂ ਤੋਂ।
ਆਪਦੇ ਪੱਲੋਂ ਹਨਾ, ਸਾਨੂੰ ਹੋਰ ਪੈਸੇ ਵਟਾਓ ਫੇਰ ਕਰਾਂਗੇ।
ਹਾਂ, ਹੁਣ ਲੈ ਕੇ ਬਾਬਾ ਐਂ ਤੁਰਦਾ ਵਾ ਜਿੱਦਾਂ ਮੋਰ ਭਖੜੇ ਤੁਰਦਾ ਹੁੰਦਾ।
ਪਾਥੀਆਂ ਤੇ ਗਾਂ ਤੋਂ।
ਪਾਥੀਆਂ ਦੀ ਗਾਂ ਤੁਰਦਾ ਮੋਰ ਭਖੜੇ ਦੇ। ਕਿੱਦਾਂ ਦਾ ਕਿੱਦਾਂ ਮਤਲਬ ਫੋਨ ਬਾਬਾ?
ਬਸ ਫੋਨ ਲੈ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ ਏ?
ਹਾਂ।
ਬਹੁਤ।